ਟਾਈਮ 7:45 ਹੋ ਚੁੱਕੇ ਆ ਤੇ 9 ਵਜੇ ਬਿਜਲੀ Blackout ਹੋ ਜਾਣਾ ਵਾ ਤੇ ਛੇਤੀ ਛੇਤੀ ਚੋਈਏ ਮੱਝ।
ਆਹੋ। ਗੁਰਦੁਆਰੇ ਚ ਬੋਲਦੇ।
ਗੁਰਦੁਆਰੇ 'ਚ ਅਨਾਉਂਸਮੈਂਟ ਹੋਈ ਆ ਕਿ 9 ਤੋਂ ਲੈ ਕੇ 10 ਵਜੇ ਤੱਕ ਬਿਜਲੀ Blackout ਰਹੂਗੀ।
ਉਹਨੂੰ ਮੁੰਡੇ ਨੂੰ ਉਠਾਓ ਨਾਲ।
ਤੇ ਚੱਲ ਓਏ ਅੱਛਾ ਭਰਾਵਾ, 9 ਤੋਂ 10 ਬਿਜਲੀ ਬੰਦ ਕਰ ਦੇਣੀ ਅੱਜ, ਪਹਿਲਾ ਦਿਨ ਆ ਵਿਚਾਰੇ ਦਾ।
ਅੱਜ ਪਹਿਲਾ ਡੇ।
ਛੇਤੀ ਟਾਈਮ ਤੇ ਕੁਛ ਨਹੀਂ ਰਹਿ ਗਿਆ, ਛੇਤੀ ਚੋਈਏ ਮੱਝਾਂ ਭਰਾਵਾ।
ਆਹੋ ਆਹੋ। ਛੇਤੀ ਚੋਵੋ, ਮੈਂ ਇਹਨੂੰ ਫੋਨ ਰਖਾਓ, ਇਹਨੇ ਬੜੇ ਚਿਰ ਦਾ ਫੜਿਆ ਜੀ।
ਆਹ ਪਹਿਲਾ ਦਿਨ ਹੈ ਤੇ ਮੁੜ ਕੇ ਨਾ
ਹਾਂ।
8:45 ਹੋ ਗਏ, 8:45 ਹੋ ਗਏ ਆ ਤੇ 15 ਮਿੰਟ ਰਹਿ ਗਏ ਮੌਕ ਡਰਿਲ ਸ਼ੁਰੂ ਹੋਣ ਚ, Blackout. ਤੇ ਪਿੰਡ ਦੇ ਵਿੱਚ ਕੋਈ ਟਾਵਾ ਟਾਵਾ ਘਰ ਜਗਦਾ ਰਹਿ ਗਿਆ, ਬਾਕੀ ਪਿੰਡ ਸਾਰਾ ਬੰਦ ਹੋ ਗਿਆ। 9 ਵਜੇ ਤੋਂ ਬਾਅਦ ਚ ਵੇਖਦੇ ਆ, 9 ਵਜੇ ਤੋਂ ਬਾਅਦ ਚ ਵੇਖਦੇ ਆ ਕਿ ਕੋਈ ਜਗਦਾ ਕਿ ਨਹੀਂ ਜਗਦਾ। ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਸਰਕਾਰ ਦੀ। ਤੇ ਬਾਹਰ ਵਾਲੇ ਲਾਈਟਾਂ, ਬਲਬ, ਰਿਫਲੈਕਸ਼ਨ ਕਰਨ ਵਾਲੀਆਂ ਚੀਜ਼ਾਂ ਤੇ ਪਰਦੇ ਢੱਕ ਦਿਓ। ਆਹ ਤਾਂ ਮੰਡੀ 'ਚ ਬਲਬ ਜਗਣ ਡਿਆ। ਆਹ ਵੇਖ ਸਕਦੇ ਜੇ, ਆਹ ਸਾਹਮਣੇ ਮੰਡੀ ਜੇ। 15 ਮਿੰਟ ਰਹਿੰਦੇ ਆ, ਲਾਈਟ ਚੱਲ ਜੂਗੀ 15 ਮਿੰਟਾਂ ਨੂੰ ਤੇ ਇਨਵਰਟਰ ਬਲਬ ਸਭ ਬੰਦ।
ਮੈਂ ਜ਼ਿਆਦਾ ਡਰਦਾ ਸੀ
ਆਹ ਏਰੀਆ ਜ਼ਿਆਦਾ ਡਰਦਾ ਜੇ, ਇੱਕ ਆਹ ਘਰ ਜਿਹੜਾ ਨਹੀਂ ਡਰਦਾ।
ਸਾਡੀ ਜ਼ਿੰਦਗੀ ਦੀ ਪਹਿਲੀ ਜੰਗ।
ਸਾਨੂੰ ਵੀ ਨਾਲ ਮਰਾਉਣ ਵਾਲੇ ਸਾਡੇ ਗੁਆਂਢੀ।
ਗਵਾਂਢੀ ਜੇ। ਨਹੀਂ, ਪਹਿਲੀ ਜੰਗ ਜਦੋਂ ਸਾਡੀ ਪਹਿਲੀ ਆ।
ਨਹੀਂ, 9 ਵਜੇ ਬੰਦ ਹੋ ਜਾਣੀ। ਉਹ ਵੇ ਤੇ ਮੰਡੀ ਜਗਣ ਡਈ ਆ, ਉਹ ਵੇ ਮੰਡੀ ਜਗਣ ਡਈ ਸਾਰੀ।
90 ਦਹਾਕੇ ਵਾਲੇ। ਕੋਈ ਨੀ ਹੋ ਜਾਣੀ।
ਉਹਨੇ ਸਰਹਾਲੀ ਆ ਮੰਡੀ ਨਹੀਂ, ਸਰਹਾਲੀ ਆ ਮੰਡੀ ਹੋ ਗਈ ਬੰਦ।
ਹੋ ਗਈ ਹੁਣ।
ਹਾਂ, ਹੁਣੇ ਆਈ ਉਹ ਲਾਈਟਾਂ 'ਚ।
ਪਾਪਾ, ਫੋਨ ਦੀ ਫਲੈਟ ਕੈਪਚਰ ਹੋ ਜਾਂਦੀ ਆ।
ਤੇ ਹੋਰ।
ਡੈਡੀ ਕਹਿੰਦਾ ਕੱਖ ਨਹੀਂ ਹੁੰਦਾ।
ਉਹ ਪਤਾ ਲੱਗੂ ਨਾ ਜਦੋਂ ਸਵੇਰੇ ਆਂਟਾ ਆਇਆ ਬੱਕਰਿਆਂ ਨੂੰ ਅਗਲੇ।
ਉਹ ਤਾਂ ਕੋਈ ਨੀ।
ਜਦੋਂ
ਕਹਿਣਾ ਬਾਪੂ ਸਾਡਾ ਲੈ ਜਾਓ ਪਹਿਲੀਆਂ, ਇਹ ਸਾਡੇ ਕਹਿਣੇ ਤੋਂ ਬਾਹਰ ਆ।
ਹਾਂ।
ਪਾਪਾ ਉਹਨਾਂ ਨੇ ਤਾਂ ਛੱਡ ਦੇਣੇ ਜੰਗਲ ਜੁੰਗਲ।
ਫੌਜੀ ਬੰਦਾ ਏ ਉਹ ਵਾਲਾ।
ਹਾਂ।
ਸਾਬਕਾ ਫੌਜੀਆਂ ਨੂੰ ਸੱਦ ਲੈਣਾ ਹੈ।
ਸਾ ਆਹੋ, ਤੇ ਪਾਕਿਸਤਾਨ 'ਚ ਤਾਂ ਸੱਦ ਲਿਆ ਉਹਨਾਂ ਨੂੰ।
ਗੋਪੀ ਦੀ ਵਹੁਟੀ ਕਹਿਣ ਡਈ ਸੀ। ਕਹਿੰਦੀ ਮੇਰੇ ਵੀ ਤਾਏ ਦੇ ਪੁੱਤ
ਤੇ ਬੱਚੇ
ਆਵੇ ਹਾਂ।
ਨੂੰ ਆ ਗਿਆ। ਕੀ ਬੰਦ ਗਲਾਤੀ ਅੰਚ ਲਾਈਟਾਂ ਬੰਦ ਕਰ ਦੇ।
ਨਹੀਂ ਘਲਾਈ ਹਲੇ, ਇੰਨਾ ਕੀਤੀ ਗੁਆਂਢੀਆਂ ਆਪਣਿਆਂ ਨੇ। ਤੂੰ ਕਾਹਤੋਂ ਚਲ ਗਈ ਆ?
ਮੈਂ ਕਿਹਾ ਵੀ ਆਪਾਂ ਵੀ ਚਲੇ।
ਤੇ ਇਰਾਦਾ ਤੇਰੇ ਤੇ ਸੁੱਟ ਤੇ ਲੱਗਾ। ਹਾਲੇ ਤੇ ਸਭ ਬੰਦ ਹੋਣੇ ਆ ਵੀ ਜਿਹੜੇ ਅੰਦਰਾਂ 'ਚ ਵੀ ਜਗਣ ਡਏ ਵੀ ਬਾਹਰ ਲਾਈਟ ਨਹੀਂ ਪੈਣੀ ਚਾਹੀਦੀ।
ਹਾਂ, ਉਹਨਾਂ ਦੇ
ਆਹੋ।
ਲਾ ਕੇ ਕਹਿ ਫੋਨ।
ਪਰ ਇੰਨਾ ਹੈਗਾ ਜ਼ਿਆਦਾਤਰ ਲੋਕਾਂ ਬੰਦ ਕਰਤੀ ਆ।
ਇੱਕ ਵੇਖ ਕੇ ਵੀ ਕਰ ਦੇਣਾ ਨਾ ਅਗਲਿਆਂ ਨੇ।
ਆ ਵੇਖ, ਅੱਗੇ ਅੱਗੇ ਹੋਣ ਡਿਆ ਪਿਆ, 5 ਤੇ ਮਿੰਟ ਰਹਿ ਗਏ ਆ। ਹੈਂ।
ਉਹਨਾਂ ਵੀ ਕਰਤੇ ਗੁੱਸੇ ਨੇ।
ਹਾਂ।
ਕਰੀ
ਬੱਤੀ ਜਲ ਜਣੀ ਆ।
ਕਰੀ ਜਾਂਦੇ ਲੋਕੀ।
ਇੱਕ ਉਹ ਪਿੱਛੇ ਰਹਿ ਗਏ ਜਗਦੇ।
ਗਵਾਂਢੀ ਉਹ ਆਪਣੇ ਗਵਾਂਢੀ ਸਾਰੇ ਇਹੋ ਜਿਹੇ ਲੱਗਦਾ।
ਪਰੇ ਜਾ, ਚੁੱਪ ਕਰ ਜਾਣਾ ਤੂੰ। ਗੋਪੀ ਨੇ ਅੰਦਰਲੇ ਵੀ ਕਰਤੇ।
ਹਾਂ।
ਅੰਦਰਲੇ ਵੀ।
ਇਹਨਾਂ ਨੇ ਕਰਤੀ, ਉਹਨਾਂ ਦੀ ਜਗ੍ਹਾ ਲਿਆ।
ਆਪ ਤੇ ਫਸਾਂਗੇ, ਸਾਰੇ ਪਿੰਡ ਨੂੰ ਫਸਾਵਾਂਗੇ।
ਤੇ ਹੋਰ ਕੀ, ਇੱਕ ਵੀ ਸੁੱਟਤੀ ਨਾ ਕਦੇ, ਇੱਕ ਵੀ ਸੁੱਟਤੀ ਸਾਰਾ ਪਿੰਡ ਗਿਆ। ਨਹੀਂ ਨਹੀਂ ਪਾਪਾ। ਹਾਂ। ਹੋਰ ਵਿਚਾਰੇ ਪਾਪਾ ਪਾਕਿਸਤਾਨ ਵਾਲੇ ਜਿਹੜੇ ਉਹ ਨੀ ਨਿਊਜ਼ ਵਾਲੇ, ਹੋਰ हमारी अब शाहीन 3, शाहीन 1 गई, पंजाब से लेकर दिल्ली तक का इलाका उसने खत्म कर देना है।
ਹੂੰ। ਆਹੋ।
शाहीन 2 ने उत्तर प्रदेश तक कर देना है। जब हमने शाहीन 3 छोड़ी तब सारा भारत ही उड़ा।
ਸ਼ਹੀਨ ਇੱਕ ਦਾ ਨਾਂ ਕੀ ਆ?
शाहीन।
ਇੱਕ ਸ਼ਹੀਨ, ਬਾਕੀਆਂ ਦੇ ਹੋਰ ਅੱਧੇ। ਇੱਕ ਨਾਰੀ ਗੌਰੀ।
ਗੌਰੀਆ।
ਇੱਕ ਗੌਰੀ, ਗੌਰੀ ਛੋੜੀ ਤੋਂ ਇਸਨੇ ਬੰਬਈ ਤੇ ਹਾਂ, ਤੇ ਗੌਰੀ ਨਹੀਂ ਪਤਾ ਨਹੀਂ ਉੱਥੋਂ ਚੜ੍ਹਨ ਲੱਗੇ, ਫੜ ਜਾਣੀਆਂ ਉੱਥੇ ਹੀ।
ਮੁੰਬਈ ਤੱਕ ਉਡਾ ਦੇਣਾ ਹੈ।
ਨਾ, ਮੈਨੂੰ ਤਾਂ ਲੱਗਦਾ ਹੈ ਬਈ ਇਹ ਸਾਰਾ ਫੁੱਸ ਮਾਰ ਹੋਣਾ ਚਾਈਨਾ ਦਾ।
ਚਾਈਨਾ ਦਾ ਹੀ ਆ ਤੇ।
ਸਾਰਾ ਫੁੱਸ ਮਾਰ ਕਤਾ ਜਾ ਉੱਤੋਂ ਲੰਘਿਆ।
ਹਾਂ।
ਪਾਪਾ ਕੋਈ ਮਤਲਬ।
ਉਹ ਉੱਥੇ ਕੋਈ ਚੀਜ਼ ਜਗਦੀ ਜਗਣ ਡਈ ਮੈਨੂੰ ਉਹ ਟਾਹਲੀ ਦੇ ਉੱਤੇ। ਲੱਗਦਾ ਨੀ ਕੁਛ ਜਗਦਾ ਜਗਦਾ ਜਿਹਾ। ਉਹ ਵੇ ਉਹ ਉੱਥੇ ਕੋ।
ਓਏ, ਉਹ ਵੇ ਉਤਰੇ।
ਆਹੋ ਨਾ। ਜਾਪਦਾ ਨਾ ਕੁਛ ਜਗਦਾ ਜਗਦਾ ਜਿਹਾ।
ਉਹ ਤਾਰਾ ਤੂਰਾ ਵਾ। ਮੈਨੂੰ ਤਾਂ ਤਾਰਾ ਕੋ ਦੀਂਹ ਨਹੀਂ ਡਿਆ, ਮੈਨੂੰ ਤਾਂ ਐਂ ਲੱਗਦਾ ਸਾਰੇ ਫਾਈਟਰ ਜੈਟ ਹੀ ਆ।
ਲਓ ਜੀ, 9 ਵਜੇ Blackout ਹੋ ਗਿਆ ਜੀ।
ਕੋ ਦੀਂਹ ਨਹੀਂ ਡਿਆ ਵੇ।
ਤੇ ਜਦ ਦੇਖਣ ਨਹੀਂ ਡਿਆ ਕੋ ਤੇ Blackout ਇਹਨੂੰ ਕਹਿੰਦੇ ਆ।
ਫਲੈਸ਼ ਹੀ ਜਗਾਲਾ ਵੀਰ, ਆਪਣੇ ਉੱਤੇ ਥੋੜਾ ਏਮ ਹੋਣਾ। ਇਹ ਨਾ ਚੰਦਰਮਾ ਡਾ।
Blackout ਹੋ ਗਿਆ।
ਇਹ ਨਾ ਵੀ ਪਾਕਿਸਤਾਨੀ।
ਸਾਰਾ ਪਿੰਡ ਬੰਦ ਹੋ ਚੁੱਕਿਆ ਇਸ ਟਾਈਮ।
ਇਹ ਨਾ ਗਲਤੀ ਨਾਲ ਪਾਕਿਸਤਾਨੀ ਚੰਦਰਮਾ ਨੂੰ ਖਿੱਚ ਲੈਣ ਗੱਡੀ।
ਆਹ ਕੀ ਉਹ ਜਗਣ ਡਿਆ ਮਸੈਲ ਕਿ ਨਹੀਂ ਆ ਜਿਹੜੀ?
ਕਿੱਥੇ ਆਉਂਦੀ?
ਆਵੇ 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 ਆਵੇ, ਫੋਨ ਦੇ ਵਿੱਚ ਕਾਰ ਚ ਆਵੇ ਕਿੱਡੀ ਤੇਜ਼ ਆਉਣ ਡਈ ਆਪਣੇ।
ਓਏ ਓਏ।
ਉਹ ਬੁੱਝ ਗਈ, ਬੁੱਝ ਗਈ, ਫੇਰ ਜਗੀ ਉਹ। ਇਹ ਗੱਲ ਫਿਰ ਜਗਦੀ ਬੁੱਝਦੀ ਕਿਉਂ ਆ?
ਇਹਦਾ ਤਾਂ ਛੱਡੀ ਲੈਟ। ਹੁਣ ਲੱਗਦਾ ਤਾਂ ਹੈ ਹੀ ਆ।
ਲਓ ਜੀ, ਅੱਜ ਤਰੀਕ ਹੈਗੀ ਆ 9 ਤੇ ਆਪਾਂ ਭਰਾਉਣ ਆਏ ਆ ਸਿਲੰਡਰ। ਸਿਲੰਡਰਾਂ ਦੀ ਸ਼ਾਰਟ ਆਈ ਥੋੜੀ ਜਿਹੀ। ਤੇ ਵੇਖ ਸਕਦੇ ਕਾਰੋਬਾਰ ਸਭ ਚੱਲਣ ਡਿਆ ਆਪੋ ਆਪਣੇ। ਗੱਡੀਆਂ 'ਚ ਸਿਲੰਡਰ। ਇਹ ਜੀਓ ਦੀਆਂ ਸਿੰਮਾਂ ਚੱਲ ਰਹੀਆਂ। ਤੇ ਸ਼ਹਿਰਾਂ ਦਾ ਮਾਹੌਲ ਚਾਲ ਵੇਖ ਲਓ। ਦੁਕਾਨਾਂ ਦੁਕਾਨਾਂ ਸਭ ਓਕੇ ਆ, ਕੋਈ ਚਿੜੀ ਨਹੀਂ ਚੁੱਕੀ।
ਕੋਈ ਬੈਂਕ 'ਚ ਭੀੜ ਨਹੀਂ ਹੈਗੀ।